ਨਹਿਰ ਦੇ ਵਿੱਚੋਂ 3 ਮਹੀਨੇ ਦੇ ਮਾਸੂਮ ਜਵਾਕ ਦੀ ਮ੍ਰਿਤਕ ਦੇ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਕੂਲ ਖੇਡਦੇ ਹੋਏ ਬੱਚਿਆਂ ਨੇ ਜਿਵੇਂ ਮ੍ਰਿਤਕ ਦੇ ਵੇਖੀ ਹੈ ਤੋਂ ਉਹਨਾਂ ਨੇ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਬੱਚਿਆਂ ਦਾ ਸ਼ੋਰ ਸ਼ਰਾਬਾ ਸੁਣ ਕੇ ਲੋਕ ਭੱਜ ਆਏ ਨੇ ਤੇ ਜਦ ਵੇਖਿਆ ਤਾਂ ਨਹਿਰ ਦੇ ਵਿੱਚੋਂ ਇੱਕ 3 ਮਹੀਨੇ ਦੇ ਮਾਸੂਮ ਦੀ ਮ੍ਰਿਤਕ ਦੇ ਮਿਲਦੀ ਹੈ ਨਰਿੰਦਰ ਦੇ ਬਸਤੀ 바ਵਾ ਖੇਲੇ ਇਲਾਕੇ ਦੇ ਵਿੱਚ ਤੇ ਬਾਬਾ ਬੁੱਢਾ ਜੀ ਪੁਲ ਨਹਿਰ ਦੇ ਵਿੱਚੋਂ ਇੱਕ ਅਣਪਛਾਤੇ ਬੱਚੇ ਦੀ ਮ੍ਰਿਤਕ ਦੇ ਮਿਲਣ ਦਾ ਇਲਾਕੇ ਦੇ ਵਿੱਚ ਹੜਕੰਪ ਫੈਲ ਗਿਆ ਸੂਚਨਾ ਮਿਲਦਿਆ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਮ੍ਰਿਤਕ ਦੇ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਤੇ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਇਹ ਬੱਚਾ 2-3 ਮਹੀਨੇ ਦਾ ਲੱਗ ਰਿਹਾ ਹੈ। ਕੋਲ ਖੇੜਰੇ ਬੱਚਿਆਂ ਨੇ ਜਿਵੇਂ ਮ੍ਰਿਤਕ ਦੇ ਵੇਖੀ ਹੈ ਤਾਂ ਉਹਨਾਂ ਨੇ ਰੋਲਾ ਪਾ ਦਿੱਤਾ। ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸੰਸਨੀ ਫੈਲ ਗਈ ਹੈ। ਫਿਲਹਾਲ ਪੁਲਿਸ ਟੀਮ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪੁਲਿਸ ਦਾ ਇਹ ਕਹਿਣਾ ਕਿ ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਵੱਡਾ ਸਵਾਲ ਨੇ ਕਿ ਆਖਰ ਇਸ ਤਰੀਕੇ ਨਾਲ ਬੱਚਾ ਇੱਥੇ ਕਿਵੇਂ ਪਹੁੰਚਦਾ ਹੈ? ਤੁਸੀਂ ਤਾਂ ਹੁ ਚੇਹੀ ਬੋੜੀ ਆ ਬੋਡੀ ਛੋਟਾ ਜਿਹਾ ਬੱਚਾ ਆ ਇਹ ਗਲਤ ਗੱਲ ਆ ਦੇਖੋ ਤੁਸੀਂ ਧੀ ਹੋਵੇ ਪੁੱਤ ਹੋਵੇ ਜਾਂ ਤਾਂ ਰੱਖੋ ਤਾਂ ਜائیں ਕੰਮ ਨਾ ਕਰੋ ਜਿੰਨੇ ਵੀ ਕੀਤਾ ਗਲਤ ਕੀਤਾ ਬਹੁਤ ਜ਼ਿਆਦਾ ਗਲਤ ਕੀਤਾ ਉੱਥੇ ਇਦਾਂ ਦੀ ਕਾਰਵਾਈ ਹੋਣੀ ਚਾਹੀਦੀ ਆ ਕਿ ਕੀ ਰਹਿਣ ਦਾ ਰੱਬ ਇਦਾਂ ਦੇ ਬੰਦੇ ਨੂੰ ਰੱਬ ਵੀ ਨਹੀਂ ਬਖਸ਼ਦਾ ਭਾਜੀ ਤੇ ਮੁੰਡਾ ਕਿ ਕੁੜੀ ਆ ਬੱਚਾ ਜਿਹੜਾ ਪਤਾ ਨਹੀਂ ਬੱਚਾ ਪਤਾ ਨਹੀਂ ਕੁਝ ਵੀ ਐਸਾ ਆਈਆਂ ਆ ਲੈ ਕਿਆ ਬੋਡੀ ਤਾਂ ਬਹੁਤ ਹੀ ਖਰਾਬ ਤਰੀਕੇ ਨਾਲ ਪਈ ਹੋਈ ਆ ਹੋ ਸਕਦਾ ਬਈ ਖਰਾਬ ਹੋ ਗਈ ਬੋੜੀ ਬੋੜੀ ਖਰਾਬ ਹੋ ਗਈ ਬੋੜੀ ਤਾਂ ਤੁਸੀਂ ਪਈਏ ਕਿਸੇ ਨੇ ਗੌਰ ਨਹੀਂ ਕੀਤੀ ਅੱਜ ਕਿਸੇ ਦਾ ਧਿਆਨ ਗਿਆ ਕਿਸੇ ਨੇ ਕਹਿ ਦਿੱਤਾ ਜਾਂ ਦੱਸ ਦਿੱਤਾ ਇਹ ਨਹਿਰ ਦੇ ਵਿੱਚ ਕਿਹਨੇ ਦੇਖਣਾ ਐਨਾ ਗੱਲ ਪਿਆ ਉਹ ਕੋਈ ਲੋਰੀ ਨਹੀਂ ਕਰਦੇ ਇਸ ਬਾਰੇ ਪਾਪਾ ਜੀ ਪਹਿਲਾਂ ਵੀ ਕਾਫੀ ਬੋੜੀਆਂ ਮਿਲੀਆਂ ਨੇ ਇੱਥੇ ਵੀ ਤਾਂ ਅੱਗੇ ਵੀ ਕਾਫੀ ਨਹਿਰ ਦੇ ਵਿੱਚ ਬੋੜੀਆਂ ਮਿਲੀਆਂ ਨੇ ਇਹ ਗਲਤ ਆ ਹਾਂਜੀ ਅੱਗੇ ਉਹ ਸਾਈਡ ਤੋਂ ਮਿਲੇ ਸਾਈਡ ਤੋਂ ਤਿੰਨ ਅੱਗੇ ਉਹ ਸਾਈਡ ਤੋਂ ਮਿਲੇ ਆ ਅੱਜ ਇਸ ਵਕਤ ਇਹ ਅਜ ਫਿਰ ਬੱਚਿਆਂ ਨੇ ਵੇਖਿਆ ਵਾ ਤੇ ਮੁਲਾਜ਼ਮਾਂ ਤੇ ਆਪਣੇ ਨਾਕੇ ਤੇ ਖੜੇ ਸੀ ਉਹਨਾਂ ਨੇ ਦੇਖ ਕੇ ਨਾ ਇੱਥੇ ਹੋਏ ਬੰਦਿਆਂ ਨੂੰ ਉੱਥੇ ਆਏ ਆ ਉਹਨਾਂ ਆਣ ਕੇ ਵੇਖਿਆ ਵ ਛੋਟਾ ਜਾਵਾ 4 ਕਿ ਮਹੀਨੇ ਦਾ ਬੱਚਾ ਆ ਵੀ ਚਾਰ ਮਹੀਨੇ ਬਿਲਕੁਲ ਛੋਟਾ ਜਾਵਾ ਭਾਜੀ ਇਹ ਤਾਂ ਬਿਲਕੁਲ ਬੋਡੀ ਸੜ ਚੁੱਕੀ ਹੈ ਬੱਚੇ ਦੀ ਫੋਟੋ ਦੇ ਵਿੱਚ ਵੀ ਬਿਲਕੁਲ ਐ ਗੁੰਗ ਬਣੇ ਆ ਸਾਰੇ 4 ਮਹੀਨੇ ਤੋਂ ਵੱਧ ਨਹੀਂ ਉਹ ਗੋ ਹੋ ਸਕਦਾ ਨੀ 5-6 ਮਹੀਨੇ ਦੇ ਵਿੱਚ ਆ ਆ 5-6 ਮਹੀਨੇ ਦੇ ਵਿੱਚ ਆ ਜੀਆ ਮੁੰਡਾ ਵਾ ਬਿਲਕੁਲ ਛੋਟਾ ਜਾ ਪਾਪ ਕਰ ਲੈਂਦੇ ਪਹਿਲਾਂ ਲੋਕ ਬਸ ਇੱਥੇ ਛੁੱਟ ਜਾਂਦੇ ਆ ਪਹਿਲਾਂ ਵੀ ਦੋ ਤਿੰਨ ਉਧਰਲੀ ਸਾਈਡ ਤੋਂ ਮਿਲੇ ਸੀ ਅੱਜ ਇੱਧਰਲੀ ਸਾਈਡ ਤੋਂ ਮਿਲਿਆ ਬੋਡੀ ਬਿਲਕੁਲ ਖਰਾਬ ਹੋ ਗਈ ਹੈ ਕਾਫੀ ਦਿਨਾਂ ਤੋਂ ਪਈ ਹੋਈ ਹੈ ਫਿਰ ਤੇ ਨਹੀਂ ਜੀ ਨਹੀਂ ਰਾਤ ਦਾ ਕਿ ਇਹਨੇ ਸੁੱਤਿਆ ਵਾ ਪਹਿਲਾਂ ਦੇ ਨਹੀਂ ਸੁੱਤਿਆ ਕਿ ਤੱਕ ਕੋਈ ਸੀਸੀਟੀਵੀ ਵਗੈਰਾ ਤਾਂ ਲੱਗ ਗਈ ਹੋਣੀ ਭਾਈ ਦੁਕਾਨਾਂ ਤੇ ਹੈਗੀਆਂ ਆ ਹਾਂਜੀ ਉਹ ਮੁਲਾਜ਼ਮ ਆਏ ਆਪਣੇ ਉਹ ਆਏ ਤੇ ਵੇਖਣਗੇ ਸਾਰੇ ਤੇ ਸੀਸੀਟੀਵੀ ਕੈਮਰੇ ਸਾਰੇ ਲੱਗੇ ਆ ਪਰ ਪੁੱਛੀ ਛੋੜਦਾ ਹੈ ਬੱਚਾ ਕੀ ਦੁਸ਼ਮਣੀ ਹੋਏਗੀ ਉਹਦੇ ਕਿਉਂ ਨੂੰ ਐਦਾ ਛੱਡ ਦਿੱਤਾ ਗਿਆ ਨਹਿਰ ਦੇ ਵਿੱਚ ਦੁਸ਼ਮਣੀ ਹੈ ਇਹ ਤੇ ਸਿਰਫ ਕਿਸੇ ਨੇ ਗਲਤੀ ਕੀਤੀ ਹੈ ਕੁੜੀ ਨੇ ਠੀਕ ਹੈ ਪਹਿਲਾਂ ਆਪਣੇ ਕੋਈ ਸਬੰਧ ਬਣਾਏ ਆ ਗਲਤੀ ਕਰਨੀ ਆ ਉਸ ਤੋਂ ਬਾਅਦ ਬੋਝ ਪਾ ਕੇ ਤੇ ਇੱਥੇ ਸੁੱਟ ਗਏ ਚਲੋ ਜੀ ਦੀ ਪੁਸ਼ਟੀ ਤੇ ਪ੍ਰਸ਼ਾਸਨ ਨਹੀਂ ਕਰੂਗਾ ਪਰ ਬੱਚੇ ਨੂੰ ਐਦਾ ਨਹੀਂ ਸੱਟਣਾ ਚਾਹੀਦਾ ਕਿਸੇ ਦਾ ਵੀ ਬੱਚਾ ਹੋਵੇ ਬਿਲਕੁਲ ਗਲਤੀ ਆ ਪਾਪ ਆਏ ਤੇ ਜੀ ਤੇ ਉਹਨਾਂ ਨੂੰ ਇੱਕ ਗਲਤੀ ਪਹਿਲਾਂ ਕਰ ਲਈ ਸੀ ਇਹ ਇੱਕ ਪਾਵ ਨਹੀਂ ਕਰਨਾ ਚਾਹੀਦਾ ਪਾਪ ਕਰਕੇ ਇੱਥੇ ਸੁੱਟ ਕੇ ਗਏ ਆ ਬਿਲਕੁਲ ਬਿਲਕੁਲ ਹੈ ਤਾਂ ਜੰਮਿਆ ਹੀ ਸੀਗਾ ਬੱਚਾ ਦੁਨੀਆ ਉਹਨੇ ਦੇਖੀ ਵੀ ਨਹੀਂ ਦੇਖੋ ਭਰੂਣ ਅੱਭ ਕਿੱਥੇ ਨਹਿਰ ਦੇ ਵਿੱਚ ਇੱਥੇ ਗੰਦ ਪਈ ਹੋਈ ਆ ਸਾਰੀ ਗੰਦ ਗੰਦ ਦੇ ਵਿੱਚ ਸੁੱਕਿਆ ਜੀ ਜੇ ਉਹਨਾਂ ਨੇ ਗਲਤੀਕਾਰੀ ਲਈ ਸੀ ਤੁਹਾਨੂੰ ਬੱਸ ਵੱਧ ਨਹੀਂ ਤੇ ਤੋਆ ਮਾਰ ਕੇ ਨਾਪ ਲੈਣਾ ਚਾਹੀਦਾ ਮਾਰਵਾ ਜੀ ਇਹ ਲੋਕ ਕਿਸੇ ਨੇ ਕੀਤਾ ਆ ਨਾ ਉਹਨਾਂ ਨੂੰ ਇਹ ਸਜ਼ਾ ਜ਼ਰੂਰ ਦਊਗਾ ਸਜ਼ਾ ਜੀ ਨਹੀਂ ਮਿਲਦੀ ਕੋਹ ਨਹੀਂ ਤੋਪ ਤੇ ਨੀਲੀ ਸ਼ਰਟ ਵਾਲਾ ਬੇਟਾ ਉਹ ਤੋਂ ਵੱਡਾ ਕੋਈ ਨਹੀਂ ਹੋਇਆ ਅਗਰ ਵੀ ਕਿਸੇ ਨੇ ਕੀਤਾ ਆ ਉਹ ਇਦਾਂ ਨਹੀਂ ਗੰਦ ਦੇ ਵਿੱਚ ਮਰੇਗਾ ਉਹ ਇਦਾਂ ਦੀ ਜਿਹੜੀ ਹੱਤਿਆ ਹੋਊਗੀ ਕੋਈ ਉਹਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਲੇਕਿਨ ਗਲਤ ਆ ਜੋ ਵੀ ਕੋਈ ਕਿਸੇ ਨੇ ਕੀਤਾ ਇਸ ਦੀ ਤੇ ਆਪਾਂ ਬਹੁਤ ਖਲਾਫ ਆ ਪਰ ਭਾਜੀ ਲੋਕੀ ਡਰਦੇ ਕਿਉਂ ਨਹੀਂ ਇਹ ਸਭ ਚੀਜ਼ਾਂ ਕਰਨ ਨੂੰ ਐਸ ਇਸ ਤੋਂ ਡਰਦੇ ਨਹੀਂ ਸਮਝ ਹੀ ਨਹੀਂ ਆਂਦੀ ਜੀ ਕਿ ਕਾਰਵਾਈ ਨਹੀਂ ਹੁੰਦੀ ਸਹੀ ਤਰੀਕੇ ਨਾਲ ਇਹ ਫੜੇ ਨਹੀਂ ਜਾਂਦੇ ਨਹੀਂ ਜੀ ਕਾਰਵਾਈ ਦੇ ਨਹੀਂ ਕਾਰਵਾਈ ਦੇ ਪਹਿਲੇ ਮਾਨ ਕੇ ਭਾਜੀ ਨਹੀਂ ਪਹਿਲਾਂ ਹੀ ਇੱਥੇ ਖੜ ਗਏ ਉਸੇ ਲਈ ਆਣ ਕੇ ਉਹਨਾਂ ਨੇ ਸਾਰਾ ਹੀ ਆਪਣਾ ਵੇਖ ਲਿਆ ਵਾਣ ਕੇ ਕਾਰਵਾਈ ਬਿਲਕੁਲ ਹੋਉਂਦੀ ਆ ਕੀ ਕਾਰਵਾਈ ਆ ਜੀ ਕੋਈ ਗੱਲ ਨਹੀਂ ਨਹੀਂ ਪਰ ਜੇ ਗ੍ਰਿਫਤਾਰੀ ਨਹੀਂ ਹੁੰਦੀ ਹੋਏਗੀ ਸ਼ਾਇਦ ਇਹ ਰਿਓ ਇੱਕ ਦਿਨ ਸੁੱਟ ਗਿਆ ਵਾ ਇਹਨਾਂ ਨੂੰ ਵੀ ਨਹੀਂ ਪਤਾ ਉਹ ਆਣ ਕੇ ਹੁਣ ਸਵਕਤ ਇਹ ਸਾਰੀ ਕਾਰਵਾਈ ਕਰਨ ਲੱਗੇ ਆ ਉਹਨਾਂ ਕਾਰਵਾਈ ਵਾਲੋਂ ਕੋਈ ਢਿੱਲ ਨਹੀਂ ਹੈ ਤਸ ਆਪਣਾ ਸਾਰਾ ਕੰਮ ਕਰਨ ਲਈ ਇਹ ਪੁਲਿਸ ਤੋਂ ਕੋਈ ਤੇ ਪਹਿਲਾਂ ਇੱਥੇ ਛੋਟੇ ਬੱਚੇ ਖੇਡਦੇ ਹੋਣੇ ਆ। ਛੋਟੇ ਬੱਚਿਆਂ ਨੇ ਵੇਖਿਆ ਕਿ ਜਿਹੜਾ ਇਹ ਕੋਈ ਬੱਚਾ ਲੱਗ ਰਿਹਾ ਛੋਟਾ ਜਿਹਾ ਉਹਨਾਂ ਨੇ ਫਿਰ ਸਾਡੇ ਮੁਲਾਜ਼ਮ ਨੂੰ ਦੱਸਿਆ ਹੈ। ਤੇ ਮੁਲਾਜ਼ਮ ਨੇ ਸਾਨੂੰ ਫਿਰ ਸੋਸਾਇਟੀ ਮੈਂ ਡਿਊਟੀ ਆਫਸਰ ਕੋਲ ਭੇਜਿਆ। ਬਾਬਾ ਜੀ ਨੇ ਹਾਂ ਠੀਕ ਹੈ ਮੈਂ ਹੁਣ ਮੌਕੇ ਤੇ ਪਹੁੰਚਾ। ਇਹ ਆਪਾਂ ਜਿਹੜਾ ਪ੍ਰੂਨਾ ਮਿਲਿਆ ਵਾ ਉਹਨੂੰ ਮੈਂ ਸਿਵਲ ਹਸਪਤਲ ਜਮਾ ਕਰਵਾ ਸਰ ਕਿੰਨੀ ਬੱਚੇ ਦੀ ਉਮਰ ਕਿੰਨੀ ਹੋਏਗੀ ਕਿ ਤਾਂ ਕਾਫੀ ਛੋਟਾ ਵਾ ਕੁਝ ਦਿਨਾਂ ਦਾ ਹੋਏਗਾ ਡਾਕਟਰ ਰੁਕ ਜੀ ਬਾਜਰ ਕੁਝ ਦਿਨਾਂ ਦਾ ਹੋਏਗਾ ਨਹੀਂ ਯਾਰ ਕੁਝ ਤਾਂ ਸੀਸੀਟੀਵੀ ਵਗੈਰਾ ਮਿਲਿਆ ਤੁਹਾਨੂੰ ਦੋ ਦਿਨ ਮਹੀਨੇ ਲੱਗ ਰਿਹਾ ਵੈਸੇ ਦੋ ਦਿਨ ਮਹੀਨੇ ਦਾ ਬਾਕੀ ਦਾ ਜੋ ਅਸੀਂ ਕਰਾਵਾਂਗੇ ਡਾਕਟਰੀ ਉਹ ਚਿੱਪਸ ਪਤਾ ਕੁਝ ਤਾਂ ਸੀਸੀਟੀਵੀ ਵਗੈਰਾ ਮਿਲਿਆ ਆਪਣੇ ਨੂੰ ਦੇਖੋ ਨਹੀਂ ਮੌਕੇ ਜਿਹੜੀ ਪਹਿਲਾਂ ਮੁੱਢਲੀ ਕਰਦੇ ਹਾਂ ਅਸੀਂ ਦੀ ਤਤਸ਼ਖ ਕਰਾਂਗੇ ਠੀਕ ਹੈ ਜੀ ਤੇ ਜੋ ਹੋ ਗਿਆ ਉਹ ਵੀ ਹਮਰੇ ਕੋਲ ਠੀਕ ਹੈ ਜੀ ਸਰ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਐਸੇ ਗੁ ਅਜ ਮਿਤੀ 1 ਫਰਵਰੀ 2026 ਨੂੰ ਥਾਣਾ ਬਸਤੀ 바ਵਾ ਖੇਲ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਭਰੂਣ ਬਾਬਾ ਬੁੱਢਾ ਜੀ ਪੁਲੀ ਰਾਜਾ ਗਾਰਡਨ ਏਰੀਆ ਦੇ ਵਿੱਚ ਜਿਹੜਾ ਵਾ ਪਿਆ ਵਾ ਜਿੱਥੇ ਤੁਰੰਤ ਪੁਲਿਸ ਪਾਰਟੀ ਨੇ ਐਕਸ਼ਨ ਲੈਂਦੇ ਹੋਏ ਉਹਨੂੰ ਰਿਕਵਰ ਕੀਤਾ ਤੇ ਸਿਵਲ ਹਸਪੀਟਲ ਮਰਚਰੀ ਵਿੱਚ ਜਿਹੜਾ ਵਾ ਉਹਨੂੰ ਜਮ੍ਹਾਂ ਕਰਵਾਇਆ ਇਹਨੂੰ شناخت ਵਾਸਤੇ 72 ਘੰਟੇ ਲਈ ਉੱਥੇ ਰੱਖਿਆ ਗਿਆ ਵਾ ਤੇ ਤੁਰੰਤ ਜਿਹੜੀ ਹੈ ਦੀ ਐਫ ਆਈ ਆਰ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ